ਮਈ ਦੀ ਇੱਕ ਗਰਮੀ ਵਾਲੀ ਦੁਪਹਿਰ ਹੈ ਪੰਜਾਬ ਦੇ ਇੱਕ ਨਿੱਕੇ ਜਿਹੇ ਪਿੰਡ ਖੇੜੀਵਾਲ ਦੀਆਂ ਤੰਗ ਗਲੀਆਂ ਵਿੱਚ ਖੁਸ਼ੀ ਦੀ ਲਹਿਰ ਹੈ ਸੂਰਜ ਆਪਣੀ ਪੂਰੀ ਤਾਕਤ ਨਾਲ ਤਪ ਰਿਹਾ ਹੈ ਪਰ ਪਿੰਡ ਵਾਲਿਆਂ ਦੇ ਚਿਹਰੇ ਤੇ ਖੁਸ਼ੀ ਦੀ ਚਮਕ ਨੇ ਗਰਮੀ ਨੂੰ ਵੀ ਫਿੱਕਾ ਕਰ ਦਿੱਤਾ ਹੈ ਗਲੀਆਂ ਵਿੱਚ ਰੌਣਕ ਲੱਗੀ ਹੋਈ ਹੈ ਬੱਚੇ ਗੁਬਾਰਿਆਂ ਨਾਲ ਖੇਡ ਰਹੇ ਹਨ ਔਰਤਾਂ ਲੱਡੂਆਂ ਅਤੇ ਬਰਫੀਆਂ ਵੰਡ ਰਹੀਆਂ ਹਨ ਅਤੇ ਨੌਜਵਾਨ ਆਪਣੇ ਮੋਟਰਸਾਈਕਲਾਂ ਤੇ ਗੀਤ ਗਾਰੇ ਹਨ ਪਿੰਡ ਦੇ ਚੌਕ ਦੇ ਵਿੱਚ ਇੱਕ ਛੋਟਾ ਜਿਹਾ ਸਵਾਗਤਚਾਹਿਆ ਗਿਆ ਹੈ ਇੱਕ ਸਾਦਾ ਪੰਡਾਲ ਜਿਸ ਨੂੰ ਗੇਂਦੇ ਦੇ ਫੁੱਲਾਂ ਦੀਆਂ ਮਾਲਾਵਾਂ ਨਾਲ ਸਜਾਇਆ ਗਿਆ ਹੈ ਪੰਡਾਲ ਦੇ ਸਾਹਮਣੇ ਇੱਕ ਵੱਡਾ ਬੈਨਰ ਲੱਗਿਆ ਹੋਇਆ ਜਿਸ ਤੇ ਲਿਖਿਆ ਸੀ ਸਾਡੀ ਪਿੰਡ ਦੀ ਧੀ ਨੂੰ ਮੁਬਾਰਕ ਪੰਜਾਬ ਬੋਰਡ 12ਵੀਂ ਮੈਰਿਟ ਦੇ ਵਿੱਚ ਸਾਰੇ ਜ਼ਿਲ੍ਹੇ ਤੋਂ ਪਹਿਲਾ ਸਥਾਨ ਇਹ ਖੁਸ਼ੀ ਦਾ ਮੌਕਾ ਸੀ ਖੇੜੀਵਾਲ ਦੀ ਇੱਕ ਗਰੀਬ ਕੁੜੀ ਸਿਮਰਨ ਨੇ ਪੰਜਾਬ ਬੋਰਡ ਦੀ 12ਵੀਂ ਜਮਾਤ ਦੀ ਪ੍ਰੀਖਿਆ ਵਿੱਚ ਨਾ ਸਿਰਫ ਆਪਣੇ ਸਕੂਲ ਸਗੋਂ ਪੂਰੇ ਜ਼ਿਲ੍ਹੇ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਸੀ ਸਾਰੇ ਪਿੰਡ ਦਾ ਨਾਮ ਉੱਚਾ ਕੀਤਾ ਹੈ ਪਿੰਡ ਦੇ ਸਰਕਾਰੀ ਸਕੂਲ ਦੀ ਇਹ ਥੀ ਜਿਸ ਦੇ ਘਰ ਦੀਆਂ ਕੰਧਾਂ ਮਿੱਟੀ ਦੀਆਂ ਸਨ ਅਤੇ ਛੱਤ ਤੋਂ ਮੀਂਹ ਦਾ ਪਾਣੀ ਟਪਕਦਾ ਸੀ ਅੱਜ ਸਾਰੇ ਪਿੰਡ ਦੀ ਸ਼ਾਨ ਬਣ ਚੁੱਕੀ ਹੈ ਪਿੰਡ ਦੇ ਲੋਕ ਇੱਕ ਦੂਜੇ ਨੂੰ ਮੁਬਾਰਕਾਂ ਦੇ ਰਹੇ ਹਨ ਉਹ ਗੱਲਾਂ ਕਰਦੇ ਹਨ ਕਿੱਕੂ ਮੇ ਸਿਮਰਨਦੀ ਮਾਂ ਸੁਰਿੰਦਰ ਕੌਰ ਨੇ ਇਕੱਲਿਆਂ ਹੀ ਆਪਣੀ ਧੀ ਨੂੰ ਪੜਾਇਆ ਸੁਰਿੰਦਰ ਕੌਰ ਦੀ ਜ਼ਿੰਦਗੀ ਦੇਆਂ ਮੁਸ਼ਕਲਾਂ ਨੂੰ ਪਿੰਡ ਵਾਲੇ ਚੰਗੀ ਤਰ੍ਹਾਂ ਜਾਣਦੇ ਸਨ ਉਸ ਦੇ ਘਰ ਦੀਆਂ ਟੁੱਟੀਆਂ ਕੰਧਾਂ ਖਾਲੀ ਰਸੋਈ ਅਤੇ ਰਾਤ ਨੂੰ ਸਿਲਾਈ ਮਸ਼ੀਨ ਦੀ ਟਰ ਟਰ ਦੀ ਆਵਾਜ਼ ਜਿਸ ਨਾਲ ਉਹ ਆਪਣੀ ਧੀ ਦੀਆਂ ਫਿਸਾਂ ਭਰਦੀ ਸੀ ਪਰ ਅੱਜ ਉਸ ਦੀ ਮਿਹਨਤ رنگ ਲਿਆਈ ਸੀ ਅਚਾਨਕ ਪਿੰਡ ਦੇ ਮੁੱਖ ਸੜਕ ਤੇ ਇੱਕ ਚਿੱਟੀ ਜਿਪਸੀ ਗੱਡੀ ਦੀ ਆਵਾਜ਼ ਨਾਲ ਸਾਰਿਆਂ ਦਾ ਧਿਆਨ ਉਸ ਵੱਲ ਗਿਆ ਗੱਡੀ ਵਿੱਚੋਂ ਇੱਕ ਸਾਦੇ ਸੂਟ ਦੇ ਵਿੱਚ ਇੱਕ 50 ਸਾਲ ਦਾ ਆਦਮੀ ਉਤਰਿਆ ਉਸ ਦੀ ਸਫੈਦ ਦਾੜੀ ਚਸ਼ਮੇ ਦੇ ਪਿੱਛੇ ਚਮਕਦੀਆਂ ਅੱਖਾਂ ਅਤੇ ਗੰਭੀਰ ਚਿਹਰੇ ਨਾਲ ਉਹ ਸਾਰੇ ਪਿੰਡ ਵਿੱਚ ਜਾਣਿਆ ਜਾਂਦਾ ਸੀ ਇਹ ਸੀ ਇਥੋਂ ਦੇ ਸਰਕਾਰੀ ਸਕੂਲ ਦਾ ਪ੍ਰਿੰਸੀਪਲ ਸਰਦਾਰ ਜਸਵੰਤ ਸਿੰਘ ਉਸ ਦੇ ਨਾਲ ਸਕੂਲ ਦੇ ਕੁਝ ਹੋਰ ਅਧਿਆਪਕ ਵੀ ਸਨ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਇੱਕ ਸਰਟੀਫਿਕੇਟ ਇੱਕ ਟਰੋਫੀ ਅਤੇ ਇੱਕ ਚਮਕਦੀ ਲਾਲ ਸਕੂਟਰੀ ਸੀ ਇਹ ਸਭ ਸਿਮਰਨ ਲਈ ਇਨਾਮ ਬੱਝੂ ਲੈ ਇਸਨੂੰ ਪਿੰਡ ਵਾਲਿਆਂ ਨੇ ਪ੍ਰਿੰਸੀਪਲ ਸਾਹਿਬ ਦਾ ਸ਼ਾਨਦਾਰ ਸਵਾਗਤ ਕੀਤਾ ਔਰਤਾ ਨੇ ਉਹਨਾਂ ਨੂੰ ਮੁਬਾਰਕ ਬਾੜ ਦਿੱਤੀ ਅਤੇ ਬੱਚਿਆਂ ਨੇ ਉਹਨਾਂ ਦੇ ਆਲੇ ਦੁਆਲੇ ਇਕੱਠੇ ਹੋ ਕੇ ਤਾੜੀਆਂ ਮਾਰੀਆਂ ਪਿੰਡ ਦੇ ਸਰਪੰਚ ਬਲਵਿੰਦਰ ਸਿੰਘ ਨੇ ਅੱਗੇ ਵੱਧ ਕੇ ਪ੍ਰਿੰਸੀਪਲ ਨੂੰ ਗਲੇ ਲਗਾਇਆ ਅਤੇ ਕਿਹਾ ਪ੍ਰਿੰਸੀਪਲ ਸਾਹਿਬ ਤੁਸੀਂ ਸਾਡੇ ਪਿੰਡ ਦੀ ਸ਼ਾਨ ਬਣਾ ਦਿੱਤੀ ਹੈ ਸਿਮਰਨ ਨੇ ਸਾਡੇ ਸਕੂਲ ਦਾ ਨਾਮ ਹੀ ਨਹੀਂ ਸਾਡੇ ਪਿੰਡ ਦਾ ਨਾਮ ਵੀ ਰੋਸ਼ਨ ਕੀਤਾ ਹੈ ਤੁਸੀਂ ਅੱਜ ਇੱਥੇ ਆਏ ਅਤੇ ਸਾਡੀ ਬੱਚੀ ਲਈ ਤੋਹਫੇ ਲਿਆਏ ਸਾਡੇ ਲਈ ਬੜੀ ਮਾਨ ਦੀ ਗੱਲ ਹੈ ਪਰ ਇਹ ਖੁਸ਼ੀ ਦਾ ਮਾਹੌਲ ਜ਼ਿਆਦਾ ਦੇਰ ਤੱਕ ਨਹੀਂ ਟਿਕਿਆ ਜਦੋਂ ਪ੍ਰਿੰਸੀਪਲ ਜਸਵੰਤ ਸਿੰਘ ਸੇਵਰੰਦੇ ਘਰ ਦੇ ਟੁੱਟੇ-ਫੁੱਟੇ ਦਰਵਾਜ਼ੇ ਵਿੱਚੋਂ ਅੰਦਰ ਵੜਿਆ ਨਾ ਤਾਂ ਉਸ ਦੀ ਨਜ਼ਰ ਇੱਕ ਔਰਤੇ 'ਤੇ ਪਈ ਉਹ ਔਰਤ ਇੱਕ ਪੁਰਾਣੀ ਸਿਲਾਈ ਮਸ਼ੀਨ ਦੇ ਕੋਲ ਬੈਠੀ ਸੀ ਉਸ ਨੇ ਆੜੇ-ਵੜੇ ਕਲ ਪੰਜਾਬੀ ਸੂਟ ਪਾਇਸਨ ਜਿਨ੍ਹਾਂ ਨੂੰ ਉਹ ਸਿਉਰੀ ਸੀ ਉਸਦੇ ਚਿਹਰੇ ਤੇ ਥਕਾਵਟ ਸੀ ਪਰ ਅੱਖਾਂ ਦੇ ਵਿੱਚ ਖੁਸ਼ੀ ਦੀ ਇੱਕ ਅਜੀਬ ਜਿਹੀ ਟਮਕ ਉਸ ਦੇ ਸਾਹਮਣੇ ਇੱਕ 17 ਸਾਲ ਦੀ ਕੁੜੀ ਖੜੀ ਸੀ ਸਿਮਰਨ ਜਿਸ ਦੀਆਂ ਅੱਖਾਂ ਵਿੱਚ ਆਪਣੀ ਸਫਲਤਾ ਦੀ ਖੁਸ਼ੀ ਸੀ ਜਸਵੰਤ ਸਿੰਘ ਨੇ ਉਸ ਔਰਤ ਨੂੰ ਦੇਖਿਆ ਅਤੇ ਉਸ ਦੀਆਂ ਅੱਖਾਂ ਫੈਲ ਗੀਆਂ ਉਸ ਔਰਤ ਨੇ ਵੀ ਜਸਵੰਤ ਸਿੰਘ ਨੂੰ ਦੇਖਿਆ ਅਤੇ ਉਸਆਂ ਅੱਖਾਂ ਵਿੱਚ ਵੀ ਹੈਰਾਨੀ ਦੀ ਇੱਕ ਲਹਿਰ ਦੌੜ ਗਈ ਜਸਵੰਤ ਸਿੰਘ ਦੇ ਪੈਰ ਥਰ-ਥਰ ਕਰਨ ਲੱਗੇ ਉਸ ਨੇ ਸਿਮਰਨਵਲ ਦੇਖਿਆ ਅਤੇ ਫਿਰ ਉਸ ਔਰਤ ਵੱਲ ਅਤੇ ਅਚਾਨਕ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ ਉਹ ਬਾਹ ਮਾਰ ਕੇ ਰੋਣ ਲੱਗ ਪਿਆ ਸਿਮਰਨ ਨੇ ਕਿਹਾ ਇਹ ਮੇਰੀ ਮਾਂ ਹੈ सुरेंद्र ਕੌਰ ਜਸਵੰਤ ਸਿੰਘ ਦਾ ਰੋਣਾ ਰੁਕ ਨਹੀਂ ਰਿਹਾ ਸੀ ਸਕੂਲ ਦੇ ਅਧਿਆਪਕਾਂ ਅਤੇ ਪਿੰਡ ਵਾਲਿਆਂ ਨੇ ਉਸ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਕੁਝ ਨੇ ਸੋਚਿਆ ਕਿ ਸ਼ਾਇਦ ਉਹ ਆਪਣੇ ਵਿਦਿਆਰਥੀ ਦੀ ਸਫਲਤਾ ਤੇ ਖੁਸ਼ੀ ਵਿੱਚ ਰਹੋ ਰਹੇ ਹਨ ਪਰ ਸੱਚ ਕੁਝ ਹੋਰ ਸੀ ਇਹ ਸੱਚ ਨੂੰ ਸਿਰਫ ਉਹਨਾਂ ਦੋਹਾਂ ਦੀ ਰੂਹ ਜਾਣਦੀ ਸੀ ਸੁਰਿੰਦਰ ਕੌਰ ਅਤੇ ਜਸਵੰਤ ਸਿੰਘ ਦੇ ਵਿਚਾਰ ਕੀ ਸਬੰਧ ਸਨ ਉਹ ਕਿਉਂ ਡੋਰੀ ਸੀ ਇਸ ਨੂੰ ਜਾਣਨ ਦੇ ਲਈ ਸਾਨੂੰ ਥੋੜਾ ਪਿੱਛੇ ਜਾਣਾ ਪਵੇਗਾ ਉਸ ਸਮੇਂ ਜਦੋਂ ਜਸਵੰਤ ਸਿੰਘ ਦੀ ਜ਼ਿੰਦਗੀ ਵਿੱਚ ਸਭ ਕੁਝ ਠੀਕ ਸੀ ਪਰ ਇੱਕ ਤੂਫਾਨ ਨੇ ਉਸ ਦੀ ਜ਼ਿੰਦਗੀ ਨੂੰ ਤਬਾਹ ਕਰ ਦਿੱਤਾ ਅੱਜ ਸਿਮਰਨ ਉਸੇ ਹੀ ਤੂਫਾਨ ਦਾ ਨਤੀਜਾ ਹੈ ਆਖਰਕਾਰ ਅਜਿਹਾ ਕੀ ਹੋਇਆ ਕੀ ਹੋਇਆ ਸੀ ਜਸਵੰਤ ਸਿੰਘ ਦੀ ਜ਼ਿੰਦਗੀ ਦੇ ਵਿੱਚ ਆਖਰਕਾਰ ਕੀ ਸੀ ਜਸਵੰਤ ਸਿੰਘ ਦਾ ਉਸ ਔਰਤ ਦੇ ਨਾਲ ਸੰਬੰਧ ਦੋਸਤੋ ਕਿਉਂ ਹੋਣ ਲੱਗ ਗਿਆ ਜਸਵੰਤ ਸਿੰਘ ਜਾਣਦੇ ਰਹੇ ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ ਤੁਹਾਨੂੰ ਕੱਲੀ ਕਦੀ ਗੱਲ ਤੋਂ ਜਾਣੂ ਕਰਾਵਾਂਗੇ ਜੇਕਰ ਚੈਨਲ ਦੇ ਉੱਪਰ ਨਵੇਂ ਹੋ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦੇਓ ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਆਓ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ ਦਰਅਸਲ ਜਸਵੰਤ ਸਿੰਘ ਦੀ ਜ਼ਿੰਦਗੀ ਕਦੇ ਬਹੁਤ ਸਾਦੀ ਅਤੇ ਖੁਸ਼ਹਾਲ ਸੀ ਉਹ ਪੰਜਾਬ ਦੇ ਇੱਕ ਨਿੱਕੇ ਜਿਹੇ ਪਿੰਡ ਬੇਰਪਿੰਡੀ ਦਾ ਰਹਿਣ ਵਾਲਾ ਸੀ ਉਸਦੇ ਪਿਤਾ ਇੱਕ ਸਾਦੇ ਕਿਸਾਨ ਸਨ ਅਤੇ ਮਾਂ ਜਸਵੀਰ ਕੌਰ ਘਰ ਦੀ ਮਾਲਕਨ ਜਸਵੰਤ ਸਿੰਘ ਨੇ ਬਹੁਤ ਮਿਹਨਤ ਨਾਲ ਪੜ੍ਹਾਈ ਕੀਤੀ ਅਤੇ ਇੱਕ ਸਰਕਾਰੀ ਸਕੂਲ ਦੇ ਵਿੱਚ ਅਧਿਆਪਕ ਬਣ ਗਿਆ ਸੀ 20 ਸਾਲ ਪਹਿਲਾਂ ਜਦੋਂ ਉਹ 30 ਸਾਲ ਦਾ ਸੀ ਉਸ ਦਾ ਵਿਆਹ ਇੱਕ ਔਰਤ ਨਾਲ ਹੋਇਆ सुरेंद्र ਕੌਰ ਇੱਕ ਸਾਦੀ ਪਰ ਪੜਿ ਲਿਖੀ ਕੁੜੀ ਸੀ ਜਿਸ ਨੇ ਆਪਣੀ ਜ਼ਿੰਦਗੀ ਜਸਵੰਤ ਸਿੰਘ ਦੇ ਨਾਲ ਸੁਪਨਿਆਂ ਵਿੱਚ ਬਤਾਉਣ ਦੀ ਸੋਚੀ ਉਹਨਾਂ ਦੇ ਵਿਆਹ ਦੇ ਸ਼ੁਰੂਆਤੀ ਦਿਨ ਬਹੁਤ ਖੁਸ਼ਹਾਲ ਸਨ ਜਸਵੰਤ ਸਿੰਘ ਸਕੂਲ ਜਾਂਦਾ ਬੱਚਿਆਂ ਨੂੰ ਪੜ੍ਹਾਉਂਦਾ ਅਤੇ ਸ਼ਾਮ ਨੂੰ ਘਰ ਆ ਕੇ ਸੁਨੇਂਦਰ ਨਾਲ ਗੱਲਾਂ ਕਰਦਾ ਸੁਰਿੰਦਰਤ ਘਰ ਦਾ ਸਾਰਾ ਕੰਮ ਸੰਭਾਲਦੀ ਅਤੇ ਜਸਵੀਰ ਕੌਰ ਨੂੰ ਵੀ ਖੁਸ਼ ਰੱਖਣ ਦੀ ਪੂਰੀ ਕੋਸ਼ਿਸ਼ ਕਰਦੀ ਉਹ ਆਪਣੇ ਸਹੁਰੇ ਘਰ ਦੇ ਵਿੱਚ ਇੱਕ ਆਦਰਸ਼ ਬੋਟੀ ਸੀ ਹਰ ਸਵੇਰੇ ਉੱਠ ਕੇ ਘਰ ਦੀ ਸਫਾਈ ਕਰਦੀ ਸਾਰਿਆਂ ਲਈ ਗਰਮ-ਗਰਮ ਰੋਟੀਆਂ ਬਣਾਉਂਦੀ ਅਤੇ ਜਸਵੀਰ ਕੌਰ ਦੀਆਂ ਸਾਰੀਆਂ ਗੱਲਾਂ ਨੂੰ ਬੜੇ ਧਿਆਨ ਨਾਲ ਸੁਣਦੀ ਜਸਵੰਤ ਅਤੇ ਸੁਰਿੰਦਰ ਦੋਵੇਂ ਇੱਕ ਦੂਜੇ ਨਾਲ ਬਹੁਤ ਪਿਆਰ ਕਰਦੇ ਸਨ ਉਹ ਅਕਸਰ ਸ਼ਾਮ ਨੂੰ ਆਪਣੇ ਘਰ ਦੇ ਛੋਟੇ ਜਿਹੇ ਵਿਹੜੇ ਵਿੱਚ ਬੈਠ ਕੇ ਚਾਪਿੰਦੇ ਅਤੇ ਆਪੋਨੇ ਭਵਿੱਖ ਦੀਆਂ ਗੱਲਾਂ ਕਰਦੇ ਉਹਨਾਂ ਦਾ ਸੁਪਨਾ ਸੀ ਕਿ ਉਹਨਾਂ ਦਾ ਇੱਕ ਛੋੜਾ ਜਿਹਾ ਪਰਿਵਾਰ ਹੋਵੇ ਇੱਕ ਬੱਚਾ ਜਾਂ ਬੱਚੀ ਜਿਸ ਨੂੰ ਉਹ ਬਹੁਤ ਪਿਆਰ ਕਰਨ ਅਤੇ ਪੜਾਉਣ ਪਰ ਇਹ ਖੁਸ਼ੀ ਦੇ ਦਿਨ ਜਿਆਦਾ ਦੇਰ ਤੱਕ ਨਹੀਂ ਟਿਕੇ ਤਸਵੀਰ कौर ਜਸਮント ਦੀ ਮਾਂ ਇੱਕ ਰਵਾਇਤੀ ਸੋਚ ਵਾਲੀ ਔਰਤ ਸੀ ਉਸ ਦੀ ਸੋਚ ਪੁਰਾਣੇ ਜਮਾਨੇ ਵਾਲੀ ਸੀ ਉਹ ਚਾਹੁੰਦੀ ਸੀ ਉਸ ਦੇ ਘਰ ਦੇ ਵਿੱਚ ਜਲਦ ਤੋਂ ਜਲਦ ਇੱਕ ਪੋਤਰਾ ਆਵੇ ਜਸਤੀ ਕਲਕਾਰੀ ਗੋਜੇ ਪਰ ਜਦੋਂ ਵਿਆਹ ਦਾ 1 ਸਾਲ ਬੀਤ ਗਿਆ ਅਤੇ ਸੁਰੇਂਦਰ ਦੇ ਹੋਏ ਗਰਭ ਨਾਲ ਸੰਬੰਧਿਤ ਕੋਈ ਖੁਸ਼ਖਬਰੀ ਨਹੀਂ ਆਈ ਤਾਂ ਜਸਵੀਰ ਕੌਰ ਦਾ ਵਿਵਹਾਰ ਬਦਲਣ ਲੱਗਾ ਉਹ ਸੁਰੇਂਦਰ ਨੂੰ ਵਾਰ-ਵਾਰ ਤਾਨੇ ਮਾਰਦੀ ਕੀ ਗੱਲ ਹੈ ਸੁਰੇਂਦਰ ਸਾਡੇ ਘਰ ਦੇ ਵਿੱਚ ਹਾਲੇ ਤੱਕ ਕੋਈ ਬੱਚਾ ਕਿਉਂ ਨਹੀਂ ਆਇਆ ਕੀ ਤੂੰ ਕਦੇ ਮਾਂ ਬਣ ਵੀ ਸਕਦੀ ਹੈ ਜਾਂ ਨਹੀਂ ਜਸਵੀਰ ਕੌਰ ਦੀਆਂ ਇਹ ਗੱਲਾਂ ਸੁਰੇਂਦਰ ਦੇ ਦਿਲ ਨੂੰ چیر ਕੇ ਰੱਖ ਦਿੰਦੀਆਂ ਸੁਰੇਂਦਰ ਨੇ ਜਸਮント ਨੂੰ ਇਹ ਸਾਰੀਆਂ ਗੱਲਾਂ ਦਸੀਆਂ ਪਰ ਜਸਮント ਨੇ ਉਸ ਨੂੰ ਤਸੱਲੀ ਦਿੱਤੀ "ਸੁਰਿੰਦਰ ਇਹ ਸਭ ਰੱਬ ਦੀ ਮਰਜ਼ੀ ਹੈ ਅਸੀਂ ਇੰਤਜ਼ਾਰ ਕਰਾਂਗੇ ਮੇਰੀ ਮਾਂ ਨੂੰ ਥੋੜਾ ਸਮਾਂ ਦੇ ਦਿਓ ਆਪੇ ਸਮਝ ਜਾਣਗੇ" ਪਰ ਜਸਵੀਰ ਕੋ ਨਾ ਸਮਝੀ ਉਸ ਦੇ ਤਾਨੇ ਦਿਨੋ ਦਿਨ ਵੱਧੇ ਗਏ ਉਹ ਸੁਰਿੰਦਰ ਨੂੰ ਹਰ ਛੋਟੀ ਗੱਲ ਤੇ ਗੁੱਸਾ ਕਰਦੇ ਕਦੇ ਰੋਟੀ ਜ਼ਿਆਦਾ ਸੜ ਗਈ ਕਦੇ ਘਰ ਦੀ ਸਫਾਈ ਜੰਗੀ ਨਹੀਂ ਹੋਈ ਉਹ ਪਿੰਡ ਦੀਆਂ ਔਰਤਾਂ ਨੂੰ ਵੀ ਸੁਰਿੰਦਰ ਬਾਰੇ ਗੱਲਾਂ ਕਰਦੀ ਮੇਰੇ ਪੁੱਤ ਨੂੰ ਇੱਕ ਅਜੀਬ ਜੀ ਔਰਤ ਮਿਲੀ ਹੈ ਜੋ ਮਾਂ ਤੱਕ ਬਣਦੇ ਕਾਬਿਲ ਨਹੀਂ ਹੈ 2 ਸਾਲ ਬੀਤ ਗਏ ਜਸਵੀਰ ਕੌਰ ਦਾ ਵਿਵਹਾਰ ਹੁਣ ਸਹਨ ਤੋਂ ਬਾਹਰ ਹੋ ਗਿਆ ਉਸਨੇ ਜਸਮント ਨੂੰ ਸਾਫ਼-ਸਾਫ਼ ਕਹਿ ਦਿੱਤਾ ਜੇ ਤੂੰ ਇਸ ਔਰਤ ਨੂੰ ਨਹੀਂ ਛੱਡਦਾ ਤਾਂ ਮੈਂ ਆਪਣੀ ਜਾਨ ਦੇ ਦਿਆਂਗੀ ਮੈਂ ਆਪਣੇ ਵਾਸ਼ ਨੂੰ ਅੱਗੇ ਵਧਾਉਣਾ ਚਾਹੁੰਦੀ ਹਾਂ ਸੁਰਿੰਦਰ ਨਾਲ ਤੇਰਾ ਕੋਈ ਵੀ ਭਵਿਕ ਨਹੀਂ ਹੈ ਜਸਮੰਤ ਨੇ ਆਪਣੀ ਮਾਨ ਨੂੰ ਸੁਣਾਉਣ ਦੀ ਬਹੁਤ ਕੋਸ਼ਿਸ਼ ਕੀਤੀ ਪਰ ਜਸਵੀਰ ਕੌਰ ਦੀ ਜਿੱਦ ਅੱਗੇ ਉਹ ਹਾਰ ਮੰਨ ਗਿਆ ਉਸਦੇ ਦਿਲ ਵਿੱਚ ਸੁਰਿੰਦਰ ਲਈ ਬਹੁਤ ਪਿਆਰ ਸੀ ਪਰ ਉਸਦੀ ਮਾਂ ਦੇ ਦਬਾਅ ਨੇ ਉਸ ਨੂੰ ਤੋੜ ਕੇ ਰੱਖ ਦਿੱਤਾ ਇੱਕ ਦਿਨ ਜਸਵੀਰ ਕੌਰ ਨੇ ਸੁਰਿੰਦਰ ਨੂੰ ਘਰੋਂ ਬਾਹਰ ਕੱਢ ਦਿੱਤਾ ਜੇ ਤੂੰ ਮੇਰੇ ਘਰ ਦਾ ਵੰਸ਼ ਅੱਗੇ ਨਹੀਂ ਵਧਾ ਸਕਦੀ ਨਾ ਤਾਂ ਇੱਥੇ ਰਹਿਣ ਦਾ ਤੇਰਾ ਕੋਈ ਹੱਕ ਨਹੀਂ ਹੈ ਜਾ ਆਪਣੇ ਮਾਪਿਆਂ ਦੇ ਘਰ ਵਾਪਸ ਚਲੇ ਜਾ ਜਿੱਥੋਂ ਤੂੰ ਆਈ ਸੀ ਸੁਰਿੰਦਰ ਦੀਆਂ ਅੱਖਾਂ ਵਿੱਚ ਅੰਜੂ ਸੰ ਉਸ ਨੇ ਜਸਮੰਤਵਲ ਦੇਖਿਆ ਪਰ ਜਸਮਤ ਦੀਆਂ ਅੱਖਾਂ ਵਿੱਚ ਬੇਵਸੀ ਸੀ ਉਸ ਨੇ ਸੁਰਿੰਦਰ ਦਾ ਹੱਥ ਫੜਿਆ ਅਤੇ ਕਿਹਾ ਮੈਂ ਮਜਬੂਰ ਹਾਂ सुरेंद्र ਮੇਰੀ ਮਾਂ ਨੂੰ ਇੱਕ ਪੁੱਤਰਾ ਤਈਦਾ ਹੈ ਮੈਂ ਤੇਰੇ ਨਾਲ ਨਹੀਂ ਰਹਿ ਸਕਦਾ सुरेंद्र ਨੇ ਆਪਣੇ ਸਮਾਂ ਦੀ ਇੱਕ ਛੋਟੀ ਜੀ ਪੰਡ ਬਣਾਈ ਅਤੇ ਆਪਣੇ ਮਾਪਿਆਂ ਦੇ ਘਰ ਜੋ ਨੇੜਲੇ ਪਿੰਡ ਬੂਤਗੜ ਦੇ ਵਿੱਚ ਸੀ ਉੱਥੇ ਚਲੀ ਗਈ ਪਰ ਉਸ ਦੇ ਭਰਾਵਾਂ ਨੇ ਉਸ ਨੂੰ ਜ਼ਿਆਦਾ ਦਿਨ ਉੱਥੇ ਵੀ ਨਹੀਂ ਰਹਿਣ ਦਿੱਤਾ ਉਹਨਾਂ ਨੇ ਕਿਹਾ ਸਾਡੇ ਘਰ ਦੀ ਇੱਜ਼ਤ ਦਾ ਸਵਾਲ ਹੈ ਇੱਕ ਤਲਾਕਸ਼ੁਦਾ ਔਰਤ ਉਹ ਇੱਥੇ ਕਿਵੇਂ ਰਹਿ ਸਕਦੀ ਹੈ ਸਤਨੇਦਰ ਦੀਆਂ ਅੱਖਾਂ ਵਿੱਚ ਹੰਝੂ ਸਨ ਪਰ ਉਸਨੇ ਹਿੰਮਤ ਨਹੀਂ ਹਾਰੀ ਇਸ ਦੌਰਾਨ ਸੁਰਿੰਦਰ ਨੂੰ ਇੱਕ ਵੱਡੀ ਖੁਸ਼ਖਬਰੀ ਮਿਲੀ ਉਹ ਗਰਭਤੀ ਸੀ ਇਹ ਗੱਲ ਉਸਨੂੰ ਉਸ ਸਮੇਂ ਪਤਾ ਲੱਗੀ ਜਦੋਂ ਉਸਨੂੰ ਘਰੋਂ ਕੱਢਿਆ ਗਿਆ ਸੀ ਉਸਨੇ ਸੋਚਿਆ ਜੇ ਮੈਂ ਇਹ ਗੱਲ ਜਸਵੰਤ ਨੂੰ ਦੱਸ ਦਿੱਤੀ ਤਾਂ ਸ਼ਾਇਦ ਮੈਨੂੰ ਵਾਪਸ ਬੁਲਾ ਲਵੇ ਪਰ ਜਦੋਂ ਉਸਨੇ ਜਸਵੰਤ ਨੂੰ ਇਹ ਖਬਰ ਦੇਣ ਦੀ ਕੋਸ਼ਿਸ਼ ਕੀਤੀ ਨਾ ਤਾਂ ਜਸਵੀਰ ਕੌਰ ਨੇ ਉਸਨੂੰ ਘਰ ਦੇ ਅੰਦਰ ਤੱਕ ਪੜ ਨਹੀਂ ਦਿੱਤਾ ਤੇਰੀ ਜ਼ਿੰਦਗੀ ਸਾਡੇ ਨਾਲ ਖਤਮ ਹੋ ਗਈ ਹੈ ਜੋ ਵੀ ਗਲਤ ਦੱਸਣ ਆਈ ਹੈ ਆ ਆਪਣੇ ਢਿੱਡ ਦੇ ਵਿੱਚ ਲੱਗੇ ਮਰ ਜਾ ਇੱਥੋਂ ਜਾ ਭਾਜਾ ਸੁਨਿੰਦਰ ਨੇ ਆਪਣੇ ਅੰਦਰ ਦੀ ਹਿੰਮਤ ਨੂੰ ਇਕੱਠਾ ਕੀਤਾ ਅਤੇ ਫੈਸਲਾ ਕੀਤਾ ਕਿ ਉਹ ਆਪਣੇ ਬੱਚੇ ਨੂੰ ਇਕੱਲਿਆਂ ਹੀ ਪੜ੍ਹੇਗੀ ਸੁਨਿੰਦਰ ਨੇ ਖੇੜੀਵਾਲ ਪਿੰਡ ਦੇ ਵਿੱਚ ਇੱਕ ਛੋਟਾ ਜਿਹਾ ਘਰ ਕਿਰਾਏ ਤੇ ਲੈ ਲਿਆ ਇਹ ਘਰ ਇੱਕ ਟੁੱਟੀ ਫੁੱਟੀ ਮਿੱਟੀ ਦੀ ਇਮਾਰਤ ਸੀ ਜਿਸ ਦੀ ਛੱਤੋਂ ਮੀਂਹ ਦਾ ਪਾਣੀ ਟਪਕਦਾ ਸੀ ਉਸਨੇ ਪਿੰਡ ਦੇ ਇੱਕ ਸਹਾukar ਬਲਦੇਵ ਸਿੰਘ ਤੋਂ ਕੁਝ ਪੈਸੇ ਉਧਾਰ ਲਏ ਅਤੇ ਇੱਕ ਪੁਰਾਣੀ ਸਿਲਾਈ ਮਸ਼ੀਨ ਖਰੀਦ ਲਈ ਉਸਨੇ ਆਪਣੇ ਘਰ ਦੇ ਵਿੱਚ ਇੱਕ ਛੋਟੀ ਜਿਹੀ ਬੁਟੀਕ ਸ਼ੁਰੂ ਕੀਤੀ ਜਿਸ ਤੇ ਵਿੱਚ ਉਹ ਪੰਜਾਬੀ ਸੂਟ ਚਾਉਂਦੇ ਅਤੇ ਪਿੰਡ ਦੀਆਂ ਔਰਤਾਂ ਨੂੰ ਵੇਚਦੀ ਕੁਝ ਮਹੀਨੇ ਬਾਅਦ ਸੁਰਿੰਦਰ ਨੇ ਇੱਕ ਖੂਬਸੂਰਤ ਧੀ ਨੂੰ ਜਨਮ ਦਿੱਤਾ ਸਿਮਰਨ ਪਿੰਡ ਦੀਆਂ ਕੁਝ ਔਰਤਾਂ ਨੇ ਸੁਰਿੰਦਰ ਦੀ ਮਦਦ ਕੀਤੀ ਪਰ ਜ਼ਿਆਦਾਤਰ ਲੋਕ ਉਸ ਨੂੰ ਇੱਕ ਤਲਾਕਸ਼ੀਦਾ ਔਰਤ ਵਜੋਂ ਪਾਣੀ ਮਾਰਦੇ ਸੁਰਿੰਦਰ ਨੇ ਆਪਣੇ ਧੀ ਨੂੰ ਬੜੇ ਪਿਆਰ ਨਾਲ ਪਾਲਿਆ ਉਹ ਸਾਰਾ ਦਿਨ ਅਤੇ ਅੱਧੀ ਰਾਤ ਸਰਾਏ ਮਸ਼ਿੰਦੇ ਕੋਲ ਬੈਠ ਕੇ ਪੰਜਾਬੀ ਸਿਖਾਉਂਦੀ ਉਸ ਦੀਆਂ ਅੱਖਾਂ ਵਿੱਚ ਨੀਂਦ ਨਹੀਂ ਸੀ ਪਰ ਦਿਲ ਦੇ ਵਿੱਚ ਵੱਡਾ ਸੁਪਨਾ ਕਿ ਉਸ ਦੀ ਧੀ ਇੱਕ ਦਿਨ ਵੱਡੀ ਅਧਿਕਾਰੀ ਬਣੇ ਅਤੇ ਉਸ ਦੀ ਮਿਹਨਤ ਸਫਲ ਹੋਵੇ ਜਦੋਂ ਸਿਮਰਨ 5 ਸਾਲ ਦੀ ਹੋਈ ਨਾ ਤਾਂ ਸੁਰਿੰਦਰ ਨੇ ਉਸ ਨੂੰ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਦਾਖਲਾ ਕਰਵਾ ਦਿੱਤਾ ਸੁਰਿੰਦਰ ਕੋਲ ਸਕੂਲ ਜਾਣ ਦਾ ਸਮਾਂ ਨਹੀਂ ਸੀ ਇਸ ਲਈ ਪਿੰਡ ਦੀ ਇੱਕ ਹੋਰ ਔਰਤ ਗੁਰਮੀਤ ਕੌਰ ਜਿਸ ਦੇ ਬੱਚੇ ਵੀ ਉਸੇ ਸਕੂਲ ਦੇ ਵਿੱਚ ਪੜ੍ਹਦੇ ਸਨ ਸਿਮਰਧੀਆਂ ਸਕੂਲੀ ਜ਼ਰੂਰਤਾਂ ਨੂੰ ਪੂਰਾ ਕਰਦੀ ਸੁਰਿੰਦਰ ਨੇ ਸਕੂਲ ਦਾ ਗੇਟ ਤੱਕ ਨਹੀਂ ਦੇਖਿਆ ਸੀ ਪਰ ਉਸ ਨੇ ਆਪਣੀ ਧੀ ਨੂੰ ਪੜਾਉਂਦੇ ਵਿੱਚ ਕੋਈ ਕਸਰ ਨਹੀਂ ਛੱਡੀ ਉਹ ਰਾਤ ਨੂੰ ਜਦੋਂ ਵੀ ਸਮਾਂ ਮਿਲਦਾ ਸਿਮਰਨ ਨੂੰ ਆਪਣੇ ਕੋਲ ਬਿਠਾ ਕੇ ਉਸ ਨੂੰ ਪੜ੍ਹਾਉਂਦੀ ਅੱਧੇ ਪਿੰਡ ਦੇ ਹੋਰ ਬੱਚਿਆਂ ਨੂੰ ਵੀ ਟਿਊਸ਼ਨ ਲੱਦੀ ਸਿਮਰਨ ਬਹੁਤ ਹੁਸ਼ਿਆਰ ਸੀ ਉਸਨੇ ਅਕਾਮ ਵਿੱਚ ਇੱਕ ਅਜੀਬ ਜਿਹੀ ਚਮਕ ਸੀ ਜਿਵੇਂ ਉਹ ਜਾਣਦੀ ਹੋਵੇ ਕਿ ਉਸਦੀ ਮਾਦੀਆਂ ਉਮੀਦਾਂ ਨੂੰ ਪੂਰਾ ਕਰਨ ਵਿੱਚ ਸਿਰਫ ਉਹ ਹੀ ਜ਼ਿੰਮੇਵਾਰ ਹੈ ਇਸ ਦੌਰਾਨ ਜਸਵੰਤ ਸਿੰਘ ਦੀ ਜ਼ਿੰਦਗੀ ਵੀ ਅੱਗੇ ਵਧ ਰਹੀ ਸੀ ਉਸਨੇ ਸੁਰਿੰਦਰ ਨੂੰ ਤਲਾਕ ਦੇਣ ਤੋਂ ਬਾਅਦ ਕਦੇ ਦੂਜਾ ਵਿਆਹ ਨਹੀਂ ਕੀਤਾ ਉਸਦੀ ਮਾਂ ਜਸਵੀਰ ਕੌਰ ਨੇ ਉਸਨੂੰ ਦੂਜਾ ਵਿਆਹ ਕਰਨ ਲਈ ਬਹੁਤ ਜ਼ੋਰ ਪਾਇਆ ਪਰ ਜਸਵੰਤ ਦੇ ਦਿਲ ਵਿੱਚ ਸੁਰਿੰਦਰ ਦੀ ਯਾਦ ਨੇ ਉਸਨੂੰ ਕਦੇ ਅੱਗੇ ਨਹੀਂ ਵਧਣ ਦਿੱਤਾ ਉਹ ਆਪਣੇ ਸਕੂਲ ਦੇ ਕੰਮ ਵਿੱਚ ਇਨਾ ਰੁਜ਼ਗਾਰ ਉਸਦੀ ਇਮਾਨਦਾਰੀ ਅਤੇ ਮਿਹਨਤ ਨੇ ਉਸ ਨੂੰ ਖੇੜੀਵਾਲ ਦੇ ਸਰਕਾਰੀ ਸਕੂਲ ਵਿੱਚ ਨਿਯੁਕਤ ਕੀਤਾ ਗਿਆ ਉਸ ਸਕੂਲ ਜਿੱਥੇ ਸਿਮਰਨ ਪੜ੍ਹਦੀ ਸੀ ਜਸਮント ਨੇ ਸਿਮਰਨ ਨੂੰ ਕਈ ਵਾਰ ਸਕੂਲ ਦੇ ਵਿੱਚ ਦੇਖਿਆ ਸਿਮਰਨ ਦੀਆਂ ਅੱਖਾਂ ਉਸ ਦਾ ਸਦਾ ਵਿਵਹਾਰ ਅਤੇ ਪੜ੍ਹਾਈ ਦੇ ਵਿੱਚ ਉਸਦੀ ਲਗਨ ਨੇ ਜਸਮント ਦਾ ਧਿਆਨ ਖਿੱਚਿਆ ਉਸ ਨੂੰ ਸਿਮਰਨ ਨੂੰ ਦੇਖ ਕੇ ਅਕਸਰ ਇੱਕ ਅਜੀਬ ਜਿਹੀ ਬੇਚੈਨੀ ਬਸਉਂਦੀ ਉਸ ਨੇ ਕਈ ਵਾਰ ਸਿਮਰਨ ਦੀ ਮਾਂ ਦਾ ਨਾਮ ਪੁੱਛਿਆ ਸੁਰਿੰਦਰ ਕੌਰ ਪਰ ਉਸਨੇ ਸੋਚਿਆ ਪੰਜਾਬ ਦੇ ਵਿੱਚ ਇਹ ਨਾਮ ਆਮ ਹੈ ਇਹ ਮੇਰੀ ਸੁਰਿੰਦਰ ਨਹੀਂ ਹੋ ਸਕਦੀ ਉਸਨੇ ਆਪਣੇ ਇਸ ਵਿਚੈਨੇ ਨੂੰ ਦਿਲ ਵਿੱਚ ਦਬਾ ਦਿੱਤਾ ਅਤੇ ਆਪਣੇ ਕੰਮ ਵਿੱਚ ਲੁੱਝ ਗਿਆ ਹੌਲੀ-ਹੌਲੀ ਸਮਾਂ ਬੀਤਦਾ ਹੈ ਕਈ ਸਾਲ ਬੀਤ ਜਾਂਦੇ ਹਨ ਪੰਜਾਬ ਬੋਰਡ ਦੇ 12ਵੀਂ ਜਮਾਤ ਦੇ ਨਤੀਜੇ ਆਣੇ ਗਏ ਸਿਮਰਨ ਨੇ ਨਾ ਸਿਰਫ ਜਿਹੜੇ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਨਾ ਸਗੋਂ ਸੂਬੇ ਦੇ ਵਿੱਚ ਵੀ ਮੈਰਿਟ ਸੂਚੀ ਵਿੱਚ ਆਪਣਾ ਨਾਮ ਲਿਆ ਦਿੱਤਾ ਜਦੋਂ ਇੱਕ ਕਬਰ ਪਿੰਡ ਵਿੱਚ ਪਹੁੰਚੀ ਤਾਂ ਸਾਰਾ ਪਿੰਡ ਖੁਸ਼ੀ ਦੇ ਵਿੱਚ ਝੁਮਟਿਆ ਪਿਆ ਪਿੰਡ ਦੇ ਸਰਪੰਚ ਨੇ ਫੈਸਲਾ ਕੀਤਾ ਕਿ ਇਸ ਮੌਕੇ ਨੂੰ ਜਸ਼ਨ ਦੇ ਰੂਪ ਵਿੱਚ ਮਨਾਇਆ ਜਾਵੇ ਪਿੰਡ ਦੇ ਚੌਕ ਦੇ ਵਿੱਚ ਇੱਕ ਛੋਟਾ ਜਿਹਾ ਸਮਾਗਮ ਲਗਾਇਆ ਗਿਆ ਔਰਤਾਂ ਨੇ ਗੇਂਦੇ ਦੇ ਫੁੱਲਾਂ ਦੀਆਂ ਮਲਾਵਾਂ ਬਣਾਈਆਂ ਅਤੇ ਨੌਜਵਾਨਾਂ ਨੇ ਇੱਕ ਵੱਡਾ ਬੈਨਰ ਲਗਾਇਆ ਸਮਰੱਧ ਦੇ ਘਰ ਦੇ ਬਾਹਰ ਇੱਕ ਛੋਟੀ ਜਿਹੀ ਰੌਣਕ ਸੀ ਪਿੰਡ ਦੀਆਂ ਔਰਤਾਂ ਵਾਰ-ਵਾਰ ਆਕੇ ਉਹਨਾਂ ਨੂੰ ਮੁਬਾਰਕਬਾਦ ਦੇ ਰਹੀਆਂ ਸਨ ਪਰ ਜਿਹੜੇ ਗਵੰਡੀਆਂ ਨੇ ਕਦੇ सुरेंद्र ਦੀ ਮਦਦ ਵੀ ਨਹੀਂ ਕੀਤੀ ਅੱਜ ਉਹ ਵੀ ਲੱਡੂ ਬਣ ਰਹੇ ਸੀ सुरेंद्र ਦੇ ਚਿਹਰੇ ਤੇ ਇੱਕ ਸ਼ਾਂਤ ਮੁਸਕਰਾਹਟ ਸੀ ਉਸਨੇ ਆਪਣੇ ਤੀਨੋ ਗੜ ਲਗਾਇਆ ਅਤੇ ਕਿਹਾ ਮੇਰੀ ਸਿਮਰਨ ਤੂੰ ਮੇਰੀ ਮਿਹਨਤ ਨੂੰ ਸਫਲ ਕਰ ਦਿੱਤਾ ਹੈ ਜਸਵੰਤ ਸਿੰਘ ਨੂੰ ਵੀ ਜਦੋਂ ਇਹ ਖਬਰ ਮਿਲੀ ਤਾਂ ਉਹ ਵੀ ਹੈਰਾਨਦਾ ਗਿਆ ਉਸ ਨੂੰ ਪਤਾ ਤਾਂ ਸੀ ਕਿ ਸਿਮਰਨ ਇੱਕ ਹੁਸ਼ਿਆਰ ਵਿਦਾਰਤਨ ਹੈ ਪਰ ਸੂਬੇ ਦੇ ਵਿੱਚ ਆਪਣੀ ਮੈਰਿਟਰੀ ਆਵੇਗੀ ਇਹ ਇੱਕ ਵੱਡੀ ਗੱਲ ਸੀ ਉਸਨੇ ਸਕੂਲ ਦੇ ਸਟਾਫ ਨਾਲ ਮੀਟਿੰਗ ਕੀਤੀ ਅਤੇ ਫੈਸਲਾ ਕੀਤਾ ਕਿ ਉਹ ਸਿਮਰਨ ਨੂੰ ਸਨਮਾਨਿਤ ਕਰਨ ਲਈ ਉਸ ਦੇ ਘਰ ਜਾਵੇਗਾ ਸਕੂਲ ਨੇ ਸਿਮਰਨ ਲਈ ਇੱਕ ਸਰਟੀਫਿਕੇਟ ਇੱਕ ਵੱਡੀ ਟਰੋਫੀ ਅਤੇ ਇੱਕ ਸਕੂਟੀ ਦਾ ਇਨਾਮ ਰੱਖਿਆ ਜਸਵੰਤ ਸਿੰਘ ਆਪਣੀ ਚਿੱਟੀ ਜਿਪਸੀ ਗੱਡੀ ਵਿੱਚ ਸਕੂਲ ਦੇ ਸਟਾਫ ਨਾਲ ਖੇੜੀਵਾਲ ਪਹੁੰਚਿਆ ਪਿੰਡ ਦੇ ਲੋਕਾਂ ਨੇ ਉਸ ਦਾ ਸ਼ਾਨਦਾਰ ਸਵਾਗਤ ਕੀਤਾ ਸਰਪੰਚ ਨੇ ਉਸ ਨੂੰ ਗળે ਲਾਇਆ ਅਤੇ ਔਰਤਾਂ ਨੇ ਉਹਨਾਂ ਨੂੰ ਮੁਬਾਰਕਬਾਦ ਦਿੱਤੀ ਜਸਵੰਤ ਸਿੰਘ ਦੇ ਚਿਹਰੇ ਤੇ ਖੁਸ਼ੀ ਸੀ ਪਰ ਉਸ ਦੇ ਦਿਲ ਵਿੱਚ ਇੱਕ ਅਜੀਬ ਜਿਹੀ ਬੇਚਾਨੀ ਵੀ ਸੀ ਉਸ ਨੂੰ ਨਹੀਂ ਪਤਾ ਸੀ ਕਿ ਅੱਗੇ ਕੀ ਹੋਣ ਵਾਲਾ ਸੀ ਉਹ ਉਸ ਦੀ ਜ਼ਿੰਦਗੀ ਨੂੰ ਹਮੇਸ਼ਾ ਲਈ ਬਦਲ ਦੇਵੇਗਾ ਜਸਵੰਤ ਸਿੰਘ ਸਿਮਰਨ ਦੇ ਘਰ ਦੇ ਟੁੱਟੇ-ਫੁੱਟੇ ਦਰਵਾਜ਼ੇ ਵਿੱਚੋਂ ਅੰਦਰ ਵੜਿਆ ਘਰ ਦਾ ਦ੍ਰਿਸ਼ ਉਸ ਦੀਆਂ ਅੱਖਾਂ ਸਾਹਮਣੇ ਆਇਆ ਇੱਕ ਛੋਟਾ ਜਿਹਾ ਕਮਰਾ ਜਿਸ ਧਿਆ ਮਿੱਟੀ ਦੇ ਕੰਨਾਂ ਤੇ ਥਾਂ-ਥਾਂ ਤੋਂ ਖੁਰਗੀਆਂ ਸਨ ਇੱਕ ਪਾਸੇ ਇੱਕ ਟੁੱਟੀ ਜਿਹੀ ਕੜਕੀ ਸੀ ਜਿਸ ਤੇ ਸ਼ੀਸ਼ੇਾਂ ਦੀ ਥਾਂ ਪਲਾਸਟਿਕ ਦੀ ਚਾਦਰ ਲੱਗੀ ਹੋਈ ਸੀ ਕਮਰੇ ਦੇ ਇੱਕ ਕੋਨੇ ਦੇ ਵਿੱਚ ਪੁਰਾਣੀ ਸਿਲਾਈ ਮਸ਼ੀਨ ਰੱਖੀ ਸੀ ਜਿਸ ਦੇ ਆਲੇ ਦੁਆਲੇ ਰੰਗ ਬਿਰੰਗੇ ਪੰਜਾਬੀ ਸੂਟਾਂ ਦੇ ਕੱਪੜੇ ਬਿਖਰੇ ਹੋਏ ਸਨ ਮਸ਼ੀਨ ਦੇ ਕੋਲ ਇੱਕ ਔਰਤ ਬੈਠੀ ਸੀ ਉਸ ਤੇ ਚਿਹਰੇ ਤੇ ਥਕਾਵਟ ਦੀਆਂ ਡੂੰਘੀਆਂ ਲਕੀਰਾਂ ਸਨ ਪਰ ਅੱਖਾਂ ਦੇ ਵਿੱਚ ਇੱਕ ਅਜੀਬ ਜਿਹੀ ਚਮਕ ਸੀ ਜਿਵੇਂ ਉਸ ਨੇ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਜਿੱਤ ਦੇਖ ਲਈ ਹੋਵੇ ਉਸ ਔਰਤ ਦੇ ਸਾਹਮਣੇ ਉਸਤੇ ਆਪਣੀ 17 ਸਾਲ ਦੀ ਕੁੜੀ ਖੜੀ ਸੀ ਸਿਮਰਨ ਉਸਨੇ ਇੱਕ ਸਾਦੀ ਜੀ ਸੰਵਾਰਕ ਵਿੱਚ ਪਾਈ ਸੀ ਜਿਸਦੇ ਰੰਗ ਫਿੱਕੇ ਪੈ ਗਏ ਸਨ ਉਸ ਦੀਆਂ ਅੱਖਾਂ ਵਿੱਚ ਖੁਸ਼ੀ ਦੀ ਇੱਕ ਚਮਕ ਸੀ ਅਤੇ ਚਿਹਰੇ ਤੇ ਇੱਕ ਸ਼ਰਮਿਲੀ ਮੁਸਕਰਾਹਟ ਜਸਮਨ ਸਿੰਘ ਨੇ ਸਿਮਰਨ ਨੂੰ ਦੇਖਿਆ ਅਤੇ ਉਸਦੇ ਚਿਹਰੇ ਤੇ ਇੱਕ ਪਿਆਰ ਭਰੀ ਮੁਸਕਰਾਹਟ ਆ ਗਈ ਉਸਨੇ ਸਿਮਰਨ ਨੂੰ ਕਿਹਾ ਸਿਮਰਨ ਤੂੰ ਸਾਡੇ ਸਕੂਲ ਦਾ ਨਾਮ ਰੌਸ਼ਨ ਕੀਤਾ ਹੈ ਅੱਜ ਅਸੀਂ ਤੇਰੇ ਲਈ ਇੱਕਾ ਸ਼ੋਟ ਵੱਡਾ ਇਨਾਮ ਲੈ ਕੇ ਆਏ ਹਾਂ ਸਿਮਨ ਨੇ ਸਤਕਾਰ ਨਾਲ ਸਿਰ ਝੁਕਾਇਆ ਅਤੇ ਕਿਹਾ ਤਨਮਾਦ ਸਰ ਇਹ ਸਭ ਮੇਰੀ ਮਾਦੀ ਮਿਹਨਤ ਦਾ ਨਤੀਜਾ ਹੈ ਜਸਵੰਤ ਸਿੰਘ ਨੇ ਉਸ ਔਰਤ ਵੱਲ ਦੇਖਿਆ ਜੋ ਸਿਵਰ ਮਸ਼ੀਨ ਦੇ ਕੋਲ ਬੈਠੀ ਸੀ ਜਿਵੇਂ ਹੀ ਦੇਖਿਆ ਨਾ ਤਾਂ ਉਸ ਦੀਆਂ ਅੱਖਾਂ ਉਸ ਔਰਤ ਦੇ ਚਿਹਰੇ ਤੇ ਟਿਕੀਆਂ ਉਸ ਔਰਤ ਨੇ ਵੀ ਜਸਵੰਤ ਵੱਲ ਦੇਖਿਆ ਅਤੇ ਉਸ ਦੀਆਂ ਅੱਖਾਂ ਵਿੱਚ ਵੀ ਇੱਕ ਅਜੀਬ ਜਿਹੀ ਹੈਰਾਨੀ ਦੀ ਲਹਿਰ ਦੌੜ ਪਈ ਜਸਵੰਤ ਦੇ ਪੈਰ ਥਰ-ਥਰ ਕਮਣ ਲੱਗੇ ਉਸ ਦੀਆਂ ਅੱਖਾਂ ਫਿਲ ਗਈਆਂ ਅਤੇ ਉਸ ਦੇ ਦਿਲ ਦੀ ਧੜਕਣ ਤੇਜ਼ ਹੋ ਗਈ ਉਸ ਨੇ ਇੱਕ ਡੂੰਗਾ ਸਾਲਿਆ ਅਤੇ ਕੰਬਦੀ ਆਵਾਜ਼ ਵਿੱਚ ਕਿਹਾ ਸੁਰਿੰਦਰ ਉਸ ਔਰਤ ਨੇ ਵੀ ਜਸਵੰਤ ਨੂੰ ਪਛਾਣ ਲਿਆ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਪਰ ਉਸ ਨੇ ਆਪਣੇ ਆਪ ਨੂੰ ਸੰਭਾਲਿਆ ਅਤੇ ਚੁੱਪ ਰਹੀ ਸਿਮਰਨ ਨੇ ਜਸਵੰਤ ਦੀ ਵਿਚਾਰੀ ਨੂੰ ਦੇਖਿਆ ਅਤੇ ਕਿਹਾ ਸਰ ਇਹ ਮੇਰੀ ਮਾਂ ਹੈ ਸੁਰਿੰਦਰ ਕੌਰ ਇਹਨਾਂ ਨੇ ਹੀ ਮੈਨੂੰ ਪੜਾਇਆ ਮੇਰੀ ਸਾਰੀ ਜ਼ਿੰਦਗੀ ਇਹਨਾਂ ਨੇ ਇਕੱਲਿਆਂ ਮੇਰੇ ਲਈ ਮਿਹਨਤ ਕੀਤੀ ਜਸਵੰਤ ਦੀਆਂ ਅੱਖਾਂ ਵਿੱਚ ਹੰਝੂ ਆਉਣ ਲੱਗੇ ਉਹ ਉੱਪਰ ਮਾਰ ਕੇ ਰੋਣ ਲੱਗ ਪਿਆ ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਦਾ ਦਰਦ ਸੀ ਜਿਵੇਂ ਉਸ ਨੂੰ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਦਾ ਅਹਿਸਾਸ ਹੋ ਗਿਆ ਹੋਵੇ ਸਕੂਲ ਦੇ ਅਧਿਆਪਕ ਅਤੇ ਪਿੰਡ ਵਾਲੇ ਜੋ ਉਸ ਦੇ ਨਾਲ ਆਏ ਸਨ ਸਾਰੇ ਹੈਰਾਨ ਰਹਿ ਗਏ ਉਹਨਾਂ ਨੇ ਜਸਵੰਤ ਨੂੰ ਸੁਭਾੜਦੀ ਕੋਸ਼ਿਸ਼ ਕੀਤੀ ਇੱਕ ਅਧਿਆਪਕ ਨੇ ਕਿਹਾ ਸਰ ਤੁਸੀਂ ਕੀਤਾ ਹੋ ਤੁਸੀਂ ਐਨੇ ਭਾਵੁਕ ਕਿਉਂ ਹੋ ਗਏ ਕੁਝ ਪਿੰਨ ਵਾਲਿਆਂ ਨੇ ਸੋਚਿਆ ਕਿ ਸ਼ਾਇਦ ਜਸਵੰਤ ਆਪਣੀ ਵਿਦਾਰਤਨ ਦੀ ਸਬਕਾੜ ਨੂੰ ਦੇਖ ਕੇ ਖੁਸ਼ੀ ਦੇ ਵਿੱਚ ਰੋ ਰਿਹਾ ਹੈ ਪਰ ਸੱਚ ਕੁਝ ਹੋਰ ਸੀ ਸੁਰਿੰਦਰ ਕੌਰ ਚੋਪੜੀ ਉਸ ਦੀਆਂ ਅੱਖਾਂ ਵਿੱਚ ਅੰਜੂ ਸਨ ਪਰ ਉਸ ਨੇ ਆਪਣੇ ਆਪ ਨੂੰ ਸੰਭਾਲ ਲਿਆ ਉਸ ਨੇ ਸਿਮਰਨ ਨੂੰ ਆਪਣੇ ਨੇੜੇ ਬੁਲਾਇਆ ਅਤੇ ਉਸ ਦੇ ਮੱਥੇ ਨੂੰ ਝੁਮਿਆ ਜਸਵੰਤ ਦਾ ਰੋਣਾ ਰੁਕ ਨਹੀਂ ਰਿਹਾ ਸੀ ਉਸ ਨੇ ਸੁਰਿੰਦਰ ਵੱਲ ਦੇਖਿਆ ਅਤੇ ਕਿਹਾ ਮੈਂ ਤੈਨੂੰ ਕਿਵੇਂ ਮਾਫੀ ਮੰਗਾ ਸੁਰਿੰਦਰ ਮਾ ਤੇਰੇ ਨਾਲ ਬਹੁਤ ਗਲਤ ਕੀਤਾ ਹੈ ਪਿੰਡ ਵਾਲੇ ਹੈਰਾਨ ਰਹਿ ਗਏ ਉਹਨਾਂ ਨੂੰ ਸਮਝ ਨਹੀਂ ਸਿਆ ਰਿਹਾ ਕਿ ਜਸਵੰਤ ਅਤੇ ਸੁਰਿੰਦਰ ਦੇ ਵਿਚਕਾਰ ਕੀ ਸੰਬੰਧਨ ਸਿਮਰਨ ਵੀ ਹੈਰਾਨ ਸੀ ਉਸਨੇ ਆਪਣੀ ਮਾਵਲ ਦੇਖਿਆ ਅਤੇ ਕਿਹਾ ਮਾਂ ਇਹ ਕੀ ਕਰ ਰਹੇ ਹਨ ਤੁਸੀਂ ਇਹਨਾਂ ਨੂੰ ਜਾਣਦੇ ਹੋ ਸੁਰਿੰਦਰ ਨੇ ਇੱਕ ਢੋਨ ਕਾ ਸਾਹ ਲਿਆ ਉਸਨੇ ਅੱਖਾਂ ਵਿੱਚ ਦਰਸੀ ਪਰ ਉਸਨੇ ਹਿੰਮਤ ਨਾਲ ਕਿਹਾ ਹਾਂ ਸਿਮਰਨ ਇਹ ਤੇਰੇ ਪਿਤਾ ਹਨ ਸਿਮਰਨ ਦੀਆਂ ਅੱਖਾਂ ਫੈਲ ਗਈਆਂ ਉਸ ਸਮੇਂ ਜਸਮントਵਲ ਦੇਖਿਆ ਅਤੇ ਫਿਰ ਆਪਣੀ ਮਾਂ ਮਾਂ ਇਹ ਕੀ ਕਰ ਰਹੇ ਹੋ ਮੇਰੇ ਪਿਤਾ ਪਰ ਤੁਸੀਂ ਤੱਕ ਕਿਹਾ ਸੀ ਕਿ ਉਹ ਸਾਡੇ ਨਾਲ ਨਹੀਂ ਹਨ ਸੁਰਿੰਦਰ ਨੇ ਸਿਮਰਨ ਦਾ ਹੱਥ ਫੜਿਆ ਅਤੇ ਗਿਆ ਸਿਮਰਨ ਇਹ ਸੱਚ ਹੈ ਇਹ ਤੇਰੇ ਪਿਤਾ ਹਨ ਪਰ ਇਹਨਾਂ ਨੇ ਸਾਨੂੰ ਛੱਡ ਦਿੱਤਾ ਸੀ ਜਦੋਂ ਮੈਂ ਤੇਰੇ ਨਾਲ ਗਰਭਤੀ ਸੀ ਸੁਰਿੰਦਰ ਦੀ ਆਵਾਜ਼ ਵਿੱਚ ਤਰਸ ਸੀ ਅਤੇ ਉਸ ਦੀਆਂ ਅੱਖਾਂ ਵਿੱਚ ਹੰਝੂ ਜਸਵੰਤ ਨੇ ਆਪਣੇ ਚਿਹਰੇ ਨੂੰ ਹੱਥਾਂ ਵਿੱਚ ਲੁਕਾ ਲਿਆ ਉਸ ਦੀ ਰੌਣਕ ਦੀ ਆਵਾਜ਼ ਸਾਰੇ ਘਰ ਦੇ ਵਿੱਚ ਗੂੰਜ ਰਹੀ ਸੀ ਉਸ ਨੇ ਕਿਹਾ ਸੁਰਿੰਦਰ ਮੈਂ ਮਜਬੂਰ ਸੀ ਮੇਰੀ ਮਾਂ ਨੇ ਮੈਨੂੰ ਤੈਨੂੰ ਘਰੋਂ ਕੱਢਣ ਦੀ ਮਜਬੂਰ ਕੀਤਾ ਮੈਂ ਤੇਰੇ ਨਾਲ ਇਹ ਸਭ ਨਹੀਂ ਕਰਨਾ ਚਾਹੁੰਦਾ ਸੀ ਮੈਨੂੰ ਨਹੀਂ ਪਤਾ ਸੀ ਕਿ ਤੂੰ ਗਰਭਤੀ ਸੀ ਜੇ ਮੈਨੂੰ ਰੱਬ ਦੀ ਪਰਵਿਰਦਾ ਹੁੰਦਾ ਤਾਂ ਮੈਂ ਤੈਨੂੰ ਕਦੇ ਨਹੀਂ ਛੱਡਦਾ ਸੁਰਿੰਦਰ ਕੌਰ ਨੇ ਜਸਮントਰ ਦੇਖਿਆ ਉਸ ਦੀਆਂ ਅੱਖਾਂ ਵਿੱਚ ਗੁੱਸਾ ਸੀ ਪਰ ਉਸ ਨੇ ਆਪਣੇ ਆਪ ਨੂੰ ਸੰਭਾਲਿਆ ਜਸਵੰਤ ਤੂੰ ਸਾਨੂੰ ਛੱਡ ਦਿੱਤਾ ਮੈਂ ਤੇਰੇ ਬਿਨਾ ਇਕੱਲੀ ਰਹੀ ਮੇਰੀ ਟੀਨੂ ਮੈਂ ਗੱਲਿਆਂ ਨੇ ਪੜਿਆ ਤੂੰ ਸੋਚਿਆ ਵੀ ਨਹੀਂ ਸੀ ਮੇਰਾ ਕੀ ਹੋਵੇਗਾ ਕਦੇ ਇੱਕ ਵਾਰ ਵੀ ਮੇਰੀ ਸਾਰ ਲੈਣ ਦੀ ਕੋਸ਼ਿਸ਼ ਕੀਤੀ ਮੇਰੇ ਭਰਾਵਾਂ ਨੇ ਮੈਨੂੰ ਤੇਰੇ ਵਾਂਗ ਘਰੋਂ ਕੱਢ ਦਿੱਤਾ ਮੈਂ ਸੁੱਟੇ ਜੇ ਘਰ ਦੇ ਵਿੱਚ ਆਈ ਰਾਤ ਦਿਨ ਮਿਹਨਤ ਕਰਕੇ ਸਿਮਰਨ ਨੂੰ ਪੜਾਇਆ ਤੂੰ ਕੀ ਸੋਚਿਆ ਸੀ ਕਿ ਮੈਂ ਤੇਰੇ ਬਿਨਾ ਮਰ ਜਾਵਾਂਗੀ ਨਹੀਂ ਆ ਦੇਖ ਮੈਂ ਜਿਉਂਦੀ ਹਾਂ ਅਤੇ ਮੇਰੀ ਟੀਨੇ ਅੱਜ ਮੇਰੀ ਮਿਹਨਤ ਨੂੰ ਸਫਲ ਕੀਤਾ ਹੈ समरन ਦੀ ਆਕਾ ਵਿੱਚ ਹੰਝੂ ਸਨ ਉਸਨੇ ਜਸਮントਲ ਦੇਖਿਆ ਤੁਸੀਂ ਮੇਰੇ ਪਿਤਾ ਹੋ ਤੇ ਤੁਸੀਂ ਸਾਨੂੰ ਛੱਡ ਕਿਉਂ ਦਿੱਤਾ ਮੇਰੀ ਮਾਂ ਨੇ ਮੇਰੇ ਲਈ ਸਾਰੀ ਜ਼ਿੰਦਗੀ ਮਿਹਨਤ ਕੀਤੀ ਉਹ ਰਾਤ ਰਾਤ ਪਰ ਸਿਲਾਈ ਮਸ਼ੀਨ ਚਲਾਉਂਦੀ ਰਹੀ ਤਾਂ ਕਿ ਮੇਰੀ ਸਕੂਲ ਦੀ ਮਾਮੂਲੀ ਖਰਚੇ ਜੁੜਸ ਕਰਨ ਤੁਸੀਂ ਕਿਉਂ ਨਹੀਂ ਆਏ ਸਾਡੇ ਕੋਲ ਜਸਮントਾ ਸਿਰ ਸ਼ਰਮ ਨਾਲ ਝੁਕਿਆ ਸੀ ਉਸਨੇ ਕਿਹਾ ਸਮਰਨ ਮੈਂ ਗਲਤ ਸੀ ਮੈਂ ਆਪਣੀ ਮਾਂ ਦੇ ਦਬਾਹੇ ਹਟ ਗਿਆ ਮੈਨੂੰ ਨਹੀਂ ਸੀ ਪਤਾ ਕਿ ਤੇਰੀ ਮਾਂ ਗਰਭਤੀ ਹੈ ਜੇਕਰ ਸਤਮੁਝ ਮੈਨੂੰ ਪਤਾ ਹੁੰਦਾ ਨਾ ਤਾਂ ਮੈਂ ਕਦੇ ਵੀ ਇਹ ਨਹੀਂ ਕਰਦਾ ਮੈਂ ਤੇਰੀ ਮਾਂ ਨੂੰ ਬਹੁਤ ਪਿਆਰ ਕਰਦਾ ਸੀ ਪਿੰਡ ਵਾਲੇ ਜਿਹੜੇ ਇਹ ਸਾਰਾ ਦ੍ਰਿਸ਼ ਦੇਖ ਰਹੇ ਸਨ ਹੈਰਾਨ ਰਹਿ ਗਏ ਸਰਪੰਚ ਬਲਵਿੰਦਰ ਸਿੰਘ ਨੇ ਅੱਗੇ ਵਧ ਕੇ ਜਸਵੰਤ ਨੂੰ ਸੰਭਾਲਿਆ ਉਸਨੇ ਸੁਰੇਂਦਰ ਵੱਲ ਦੇਖ ਕੇ ਆਤੇ ਕਿ ਸੁਰੇਂਦਰ ਅਸੀਂ ਸਾਰੇ ਤੇਰੀ ਮਿਹਨਤ ਨੂੰ ਸਲਾਮ ਕਰਦੇ ਹਾਂ ਤੂੰ ਇਕੱਲਾ ਨਹੀਂ ਆਪਣੀ ਟੀਮ ਨੂੰ ਇਸ ਮੋਕਮ ਤੱਕ ਪਹੁੰਚਾਇਆ ਪਰ ਅੱਜ ਤੇਰੀ ਟੀਨੇ ਸਾਰੇ ਪਿੰਡ ਦਾ ਨਾਮ ਰੋਸ਼ਨ ਕੀਤਾ ਹੈ ਅੱਜ ਇਹ ਸਾਰੇ ਤੇਰੇ ਨਾਲ ਹਾਂ ਪਿੰਡ ਦੀਆਂ ਔਰਤਾਂ ਜਿਹੜੀਆਂ ਕਦੇ ਸੁਰੇਂਦਰ ਨੂੰ ਤਾਨੇ ਮਾਰਦੀਆਂ ਸਨ ਅੱਜ ਉਸਦੇ ਨਾਲ ਖੜੀਆਂ ਹਨ ਗੁਰਮੀਤ ਕੌਰ ਜਿਸ ਨੇ ਸਮਰੰਧੀ ਸਕੂਲ ਦੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ ਸੀ ਉਸ ਨੇ ਸੁਰੇਂਦਰ ਨੂੰ ਗળે ਲਗਾ ਕੇ ਕਿਹਾ ਸੁਰੇਂਦਰ ਤੂੰ ਸਾਡੇ ਲਈ ਇੱਕ ਮਿਸਾਲ ਹੈਂ ਤੇਰੀ ਮਿਹਨਤ ਨੇ ਸਾਨੂੰ ਸਾਰਿਆਂ ਨੂੰ ਸਿਖਾਇਆ ਹੈ ਕਿ ਔਰਤ ਇੱਕ ਕੰਨਿਆ ਵੀ ਸਭ ਕੁਝ ਕਰ ਸਕਦੀ ਹੈ ਜਸਵੰਤ ਨੇ ਸੁਰੇਂਦਰ ਅਤੇ ਸਿਮਰਨ ਵਰ ਦੇਖਿਆ ਉਸ ਨੇ ਕਿਹਾ ਸੁਰੇਂਦਰ ਮੈਂ ਜਾਣਦਾ ਹਾਂ ਇਹ ਮੈਂ ਜੋ ਕੀਤਾ ਉਸ ਨੂੰ ਮਾਫਨੇ ਕਿਦਾ ਰਸਕਦਾ ਪਰ ਮੈਂ ਤੇਰੇ ਲਈ ਹਾਦਰ ਸਿਮਰਨ ਦੇ ਲਈ ਸਭ ਕੁਝ ਕਰਨ ਨੂੰ ਤਿਆਰ ਹਾਂ ਮੈਂ ਤੇਰੇ ਨਾਲ ਆਪਣੀ ਬਾਕੀ ਦੀ ਜ਼ਿੰਦਗੀ ਬਤਾਉਣਾ ਚਾਹਾਂ ਸੁਰਿੰਦਰ ਨੇ ਜਸਮントਲ ਦੇਖਿਆ ਉਸ ਨੇ ਅਕੰਧ ਦਰਸੀ ਪਰ ਉਸ ਨੇ ਇੱਕ ਡੂੰਗਾ ਸਾਲਿਆ ਅਤੇ ਕਿਆ ਜਸਮੰਤ ਮੈਂ ਤੈਨੂੰ ਮਾਫ ਕਰ ਦਿੱਤਾ ਪਰ ਮੈਂ ਹੁਣ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰ ਚੁੱਕੀ ਹਾਂ ਮੇਰੀ ਤੇ ਮੇਰੀ ਸਭ ਤੋਂ ਵੱਡੀ ਤਾਕਤ ਹੈ ਮੈਂ ਤੇਰੇ ਨਾਲ ਵਾਪਸ ਨਹੀਂ ਆ ਸਕਦੀ ਪਰ ਮੈਂ ਚਾਹੁੰਨੀ ਹਾਂ ਕਿ ਸਿਮਰਨ ਨੂੰ ਉਸਦੇ ਪਿਤਾ ਦਾ ਪਿਆਰ ਮਿਲੇ ਸਿਮਰਨ ਨੇ ਆਪਣੀ ਮਾਂ ਨੂੰ ਬੜੇ ਲਗਾਇਆ ਅਤੇ ਉਸਨੇ ਜਸਮントਵਲ ਦੇਖਿਆ ਮੈਂ ਤੁਹਾਨੂੰ ਮਾਫ ਕਰ ਦਿੱਤਾ ਪਿਤਾ ਜੀ ਪਰ ਮੇਰੀ ਮਾਂ ਨੇ ਮੇਰੇ ਲਈ ਜੋ ਕੀਤਾ ਹੈ ਉਸ ਨੂੰ ਮੈਂ ਕਦੇ ਨਹੀਂ ਭੁੱਲ ਸਕਦੀ ਜਸਮント ਨੇ ਸੁਰਿੰਦਰ ਦੇ ਫੈਸਲੇ ਦਾ ਸਤਿਕਾਰ ਕੀਤਾ ਉਸਨੇ ਸਿਮਰਨ ਨੂੰ ਸਰਟੀਫਿਕੇਟ ਟਰੋਫੀ ਅਤੇ ਸਕੂਟੀ ਦਿੱਤੀ ਪਿੰਡ ਵਾਲਿਆਂ ਨੇ ਸਿਮਰਨ ਦੀ ਸਫਲਤਾ ਦਾ ਜਸ਼ਨ ਮਨਾਇਆ ਸੁਰਿੰਦਰ ਨੇ ਆਪਣੀ ਬੁਟੀਕ ਨੂੰ ਵਧਾਉਣ ਦਾ ਫੈਸਲਾ ਕੀਤਾ ਅਤੇ ਪਿੰਡ ਦੀਆਂ ਔਰਤਾਂ ਨੇ ਉਸਦੀ ਮਦਦ ਕਰਨ ਦਾ ਵਾਅਦਾ ਕੀਤਾ ਜਸਮント ਨੇ ਸਿਮਰਨ ਦੀ ਪੜ੍ਹਾਈ ਦੀ ਸਾਰੀ ਜ਼ਿੰਮੇਵਾਰੀ ਲਈ ਉਸਨੇ ਸਿਮਰਨ ਨੂੰ ਅੱਗੇ ਦੀ ਪੜ੍ਹਾਈ ਲਈ ਇੱਕ ਵਧੀਆ ਕਾਲਜ ਵਿੱਚ ਦਾਖਲਾ ਦਿੱਤਾ ਸਿਮਰਨ ਨੇ ਆਪਣੀ ਮਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਦਾ ਫੈਸਲਾ ਕੀਤਾ ਉਹ ਵੱਡੀ ਅਧਿਕਾਰੀ ਬਣਨਾ ਚਾਹੁੰਦੀ ਸੀ ਜਸਮント ਨੇ ਉਹਨਾਂ ਨੂੰ ਵਧੀਆ ਮਕਾਨ ਕਿਰਾਏ ਤੇ ਰਹਿ ਕੇ ਦਿੱਤਾ ਵਿੱਚ ਸਾਰੀਆਂ ਸਹੂਲਤਾਂ ਜੋ ਉਸ ਦੀ ਆਪਣੀ ਜ਼ਿੰਦਗੀ ਦੇ ਵਿੱਚ ਸਨ ਜਸਮਤ ਅਤੇ ਸੁਰਿੰਦਰ ਦੇ ਸੰਬੰਧ ਸਮੇਂ ਨਾਲ ਬਿਹਤਰ ਹੋ ਗਏ ਜਸਵੰਤ ਅਤੇ सुरेंद्र ਨੇ ਆਪੋ ਆਪਣੀ ਜ਼ਿੰਦਗੀ ਆਪਣੇ ਤਰੀਕੇ ਨਾਲ ਜਿਉਣ ਦਾ ਫੈਸਲਾ ਕੀਤਾ ਤੁਹਾਨੂੰ ਕੀ ਲੱਗਿਆ ਕਿ ਜੋ सुरेंद्र ਨੇ ਕੀਤਾ ਸਹੀ ਸੀ ਜਾਂ ਨਹੀਂ ਕਿ सुरेंद्र ਨੂੰ ਜਸਵੰਤ ਦੇ ਨਾਲ ਜਾਣਾ ਚਾਹੀਦਾ ਸੀ ਜਾਂ ਨਹੀਂ ਤੁਹਾਨੂੰ ਕੀ ਲੱਗਦਾ ਹੈ ਤੁਸੀਂ ਇਸ ਦੇ ਨਾਲ ਕਿਨਾ ਸਹਿਮਤ ਹੋ ਜਾਂ ਫਿਰ ਤੁਹਾਡੀ ਸੋਚ ਕੁਝ ਹੋਰ ਹੈ ਦੱਸੋ ਜੀ ਕਮੈਂਟ ਦੇ ਵਿੱਚ ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ ਹਾਂਜੀ ਦੇਵ ਜੀ ਸਾਨੂੰ ਇਜਾਜ਼ਤ ਚੈਨਲ ਤੇ ਨਵੇਂ ਹੋ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਜੇਕਰ ਤੁਹਾਨੂੰ ਇਹ ਗੱਲਬਾਤ ਚੰਗੀ ਲੱਗੀ ਆਪਣੇ ਦੋਸਤਾਂ ਮਿੱਤਰਾਂ ਨੂੰ ਇਹ ਵੀਡੀਓ ਸ਼ੇਅਰ ਕਰ ਦਿਓ ਤੁਸੀਂ WhatsApp ਦੇ ਉੱਪਰ ਇਸ ਨੂੰ ਸਟੇਟਸ ਵੀ ਲਗਾ ਸਕਦੇ ਹੋ ਹਾਂਜੀ ਦਿਓ ਦੀ ਸਾਨੂੰ ਇਜਾਜ਼ਤ ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ ਧੰਨਵਾਦ